ਕਬਜ਼ਾ ਲਾਇਆ 4-2 ਦੇ ਚੈਨਰ ਦਾ, ਬੀਮ 4-2 ਦੇ ਚੈਨਰ ਦਾ, ਤੇ ਉਸ ਤੋਂ ਬਾਅਦ ਗੋਲੀਆਂ ਗਾਲੀਆਂ ਪਿੰਨਾਂ ਪੁੰਨਾਂ ਪਾ ਕੇ ਐਨ ਵਧੀਆ ਕਬਜ਼ੇ ਲਾਏ ਨੇ, ਕੱਲ ਨੂੰ ਡਾਲਾ ਨਹੀਂ ਖੁੱਲੂਗਾ ਆਪਣਾ।
ਠੀਕ ਆ ਜੀ।
ਹਾਂ, ਤੇ ਆਹ ਹੁੱਕਾ ਜਿਹੜੀ ਇਹ 3 ਇੰਚੀ ਵੱਡੇ ਰੇਲ ਦੇ ਬੁਸ਼ ਨਾਲ ਵੈਲਡਿੰਗ ਕਰੀ ਹੋਈ ਜੀ, ਅੰਦਰ ਇੱਥੇ ਤੱਕ ਦਾ ਬੁਸ਼ ਆ ਜੀ, ਆਹ ਰੇਲ ਦਾ ਬੁਸ਼ ਇੱਥੇ ਤੱਕ ਅੰਦਰ ਆ ਇਹ।
ਅੱਛਾ, ਆਹ ਚੀਜ਼ ਨੂੰ। ਹਾਂ ਜੀ, ਦੇਖੋ ਵੀਰੇ, ਸਰੀਆ ਦੇਖੋ ਆ ਕੇ ਇੱਕ ਵਾਰੀ, ਵੈਲਡਿੰਗ ਦੇਖੋ ਆ ਕੇ।
ਐਂਗਲ ਤੇ ਚੈਨਰ ਦੇ ਵਿੱਚ ਦੀ ਸਰੀਆ ਲੰਘਾਇਆ ਜੀ।
ਹਾਂਜੀ ਵੀਰੇ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਵੀਰੇ ਤੁਹਾਡੇ ਲਈ ਆਪਾਂ ਵੱਖ-ਵੱਖ ਟਰਾਲੇ ਲੈ ਕੇ ਆਉਂਦੇ ਰਹਿਣੇ ਆ, ਤਾਂ ਆਪਾਂ ਇੱਕ ਟਰਾਲਾ ਇੱਕ ਅੱਜ ਇਹੋ ਜਿਹਾ ਲੈ ਕੇ ਆਏ ਆਂਗੇ ਜਿਹੜਾ ਸਸਤਾ ਤੇ ਮਜ਼ਬੂਤ ਆ ਤੁਹਾਡੇ ਲਈ। ਸਾਰੀ ਡਿਟੇਲ ਤੁਹਾਨੂੰ ਦਵਾਂਗੇ ਇਹਦੀ, ਹਨਾ। ਦੇਖ ਲਓ, ਜੌਂਡੀਅਰ ਰੰਗ ਹੋਇਆ ਇਹਨੂੰ, ਕਾਲੀ ਜਾਲੀ ਆਪਣੇ ਕੋਲ, ਹਨਾ। 11 6.5 ਦਾ ਸਾਈਜ਼ ਆ। ਤੇ ਬਾਕੀ ਗੱਲ ਆਪਾਂ ਕਰਦੇ ਆ ਮਿਸਤਰੀ ਸਾਹਿਬ ਨਾਲ। ਕੀ ਹਾਲ ਆ ਜੀ?
ਠੀਕ ਠਾਕ, ਵਧੀਆ।
ਕਿਹੜਾ ਸਾਈਜ਼ ਆ ਜੀ ਆਪਣੇ ਕੋਲ, ਕਿਹੜਾ ਰੰਗ ਆ, ਕਿਹੜੀ ਕੰਪਨੀ ਦਾ ਰੰਗ ਆ ਤੇ ਕਿਹੜਾ ਮਾਲ ਲੱਗਿਆ, ਸਾਰਾ ਕੁਝ ਦੱਸ ਦਿਓ ਇਹਦੇ ਬਾਰੇ।
ਇਹ ਠੀਕ ਹੈ ਜੀ, ਜਿਹੜਾ ਸਾਈਜ਼ ਹੈ ਜੀ ਇਹ ਤਾਂ ਹੈਗਾ 11 6.5।
ਹਾਂ ਜੀ, 11 6.5, ਠੀਕ ਆ ਜੀ।
ਹਾਂ, ਤੇ ਜਿਹੜਾ ਇਹਨੂੰ ਮਾਲ ਲੱਗਿਆ ਉਹ ਲੱਗਿਆ ਇਹਨੂੰ ਟਾਟਾ ਸੇਲ ਦਾ।
ਹਾਂ ਜੀ, ਸਾਰਾ ਮਾਲ ਟਾਟਾ ਦਾ ਹੈ ਜੀ।
ਹਾਂ, ਸਾਰਾ A to Z Tata sale ਦਾ।
ਮੋਹਰਾਂ ਦਿਖਾ ਦਿਓ ਜੀ ਫਿਰ ਇਹਦੀਆਂ ਕਿੱਥੇ ਕਿੱਥੇ ਨੇ।
ਆਹ ਦੇਖੋ ਜੀ, ਮੋਹਰਾਂ ਚੈੱਕ ਕਰੋ।
ਐਂਗਲਾਂ ਤੇ ਵੀਰੇ ਮੋਹਰਾਂ ਚੈੱਕ ਕਰੋ ਸਾਰੀਆਂ, ਦੇਖੋ।
ਹਾਂ, ਸੇਲ ਦੀ ਮੋਹਰਾ। ਬਾਕੀ ਜਿਹੜੀ ਡੈਕੋਰੇਸ਼ਨ ਹੈ ਇਹਦੀ ਸਾਰੀ ਫੁੱਲ ਦਿੱਤੀ ਹੈ, ਪੂਰੀ ਮਜ਼ਬੂਤੀ ਨਾਲ ਟਰਾਲੀ ਬਣਾਈ ਹੈ।
ਹਾਂ ਜੀ, ਵੀ ਅੱਛਾ, ਜੇ ਡੈਕੋਰੇਸ਼ਨ ਵੀ ਆ ਤਾਂ ਉਹ ਵੀ ਮਜ਼ਬੂਤ ਆ ਪੂਰੀ।
ਹਾਂ, ਸਾਰੀ ਮਜ਼ਬੂਤ ਆ।
ਠੀਕ ਆ। ਐਂਗਲਾਂ ਕਿਹੜੀਆਂ ਲੱਗੀਆਂ ਨੇ ਜੀ ਇਹਨੂੰ?
ਐਂਗਲ 2 ਇੰਚੀ 2 ਸੂਤ ਸੇਲ ਦੀ।
2 ਇੰਚੀ 2 ਸੂਤ ਸੇਲ ਦੀ, ਠੀਕ ਆ ਜੀ। ਤੇ ਆਹ ਬਿੱਡੀ ਮੂਰੇ
ਬਿੱਡੀ ਵੀ ਸੇਲ ਦੀ ਹੈ ਜੀ।
ਇਹ ਵੀ ਸੇਲ ਦੀ ਆ ਸਾਰੀ।
ਹਾਂਜੀ ਹਾਂ,
ਕਿੰਨਾ ਕੁ ਵਜਨ ਹੋ ਜੂ ਤਾਂ ਇਹ ਆਪਣੇ ਟਰਾਲੇ ਦਾ ਇਹਦਾ
ਇਹਦਾ ਟਰਾਲੇ ਦਾ 22 ਕੁਆਂਟਲ weight ਹੋਇਆ ਇਹਦਾ ਬਿਨਾਂ ਟਾਇਰਾਂ ਤੋਂ।
ਬਿਨਾਂ ਟਾਇਰਾਂ ਤੋਂ?
ਹਾਂ, ਟਾਇਰਾਂ ਦਾ ਵਜਨ ਕੱਢਿਆ ਜਾਂਦਾ ਜੀ, ਟਾਇਰ ਅਲੱਗ ਆ, ਅਗਲਾ ਜ਼ਿਮੀਂਦਾਰ ਆਪ ਲੈ ਆਉਂਦਾ ਆ, ਜਿੰਨੇ ਕੁ ਮਰਜ਼ੀ ਪੈਸੇ ਲਾਵੇ ਅਗਲਾ, ਚਾਹੇ 15,000 ਆ ਚਾਹੇ 40 ਵਾਲੇ ਲਾਵੇ ਜੀ।
ਟਾਇਰਾਂ ਦਾ ਕੀ ਹਿਸਾਬ ਹੁੰਦਾ ਜੀ ਫਿਰ? ਠੀਕ ਆ ਜੀ, ਠੀਕ ਆ ਜੀ। ਇੱਕ ਆ ਗਲੇ ਬਾਰੇ ਦੱਸੋ ਜੀ, ਕਿੰਨਾ ਰੱਖਦੇ ਹੋ ਤੁਸੀਂ ਸਾਰਾ?
ਗਲਾ ਇਹਦਾ ਰੱਖਦੇ ਹਾਂ ਜੀ ਆਪਾਂ 3.5 ਫੁੱਟ ਕਾਰ ਪੂਰੀ ਰੱਖਦੇ ਹਾਂ ਜੀ।
ਕਾਰਡ ਪੂਰੀ ਵੀ ਕਟਿੰਗ 'ਚ ਕੋਈ ਦਿੱਕਤ ਤਾਂ ਨਹੀਂ?
ਹਾਂ, ਨਾ ਨਾ, ਇਹਦੀ ਕੋਈ ਦਿੱਕਤ ਨਹੀਂ, ਸਾਡੇ ਤੋਂ 3 ਤੋਂ ਉੱਤੇ ਹੀ ਹੁੰਦੀ ਆ ਜੀ ਭੋਰਾ।
3.5 ਤੋਂ ਥੋੜੀ ਜਿਹੀ ਉੱਪਰ ਹੁੰਦੀ ਆ ਨਾ ਜੀ।
ਹਾਂ, ਘੱਟ ਨਹੀਂ ਰੱਖਦੇ ਜਾਨੀ।
ਠੀਕ ਆ ਜੀ, ਠੀਕ ਆ। ਜਾਲੀ ਕਿੰਨੇ ਉੱਪਰ ਹੋ ਗਈ ਇਹਦੀ?
ਅੱਜ ਟਰੈਕਟਰ ਜਾਲੀ ਬੈੱਡ 3 ਫੁੱਟ ਆ, 3 ਫੁੱਟ ਹੀ ਜਾਲੀ ਲਾਈ ਜੀ, ਉੱਪਰ ਟੋਪੀ ਵੀ ਲਵਾਈ ਆ ਅਗਲੇ ਨੇ।
ਟੋਪੀ ਵੀ ਲਵਾਈ ਹੈ ਜੀ।
ਹਾਂ, ਕੱਲ ਨੂੰ ਤੂੜੀ ਤਾੜੀ ਦਾ ਕੰਮ ਲੈਣਾ ਤਾਂ ਜਾਂਦਿਆਂ ਸਾਰੀ ਕੰਮ ਦਊ।
ਅੱਛਾ ਜੀ, ਆਜੋ ਇੱਧਰ ਆਜੋ ਜੀ, ਕੋਈ ਗੱਲ ਸੈਟ।
ਹਾਂਜੀ ਹਾਂਜੀ, ਆ 3.5 ਦੇ ਬੱਤੇ ਲੱਗੇ ਹੋਏ ਨੇ ਜੀ ਟਾਟਾ ਦੇ, ਤੇ ਟੱਕ ਕੱਢ ਕੇ ਬਣੀ ਹੋਈ ਹੈ।
ਆਹਾ ਜੀ, ਠੀਕ ਆ ਜੀ। ਟੱਕ ਕੱਢ ਕੇ ਬਣੀ ਹੋਈ ਹੈ ਨਾ।
ਹਾਂ, ਸਰੀਆ ਵਿੱਚ ਦੀ ਲੰਘਾਇਆ ਹੋਇਆ ਜੀ, ਐਂਗਲ ਤੇ ਚੈਨਰ ਦੇ ਵਿੱਚ ਦੀ ਸਰੀਆ ਲੰਘਾਇਆ ਜੀ।
ਦੇਖੋ ਵੀਰੇ, ਸਰੀਆ ਦੇਖੋ ਆ ਕੇ ਇੱਕ ਵਾਰੀ, ਵੈਲਡਿੰਗ ਦੇਖੋ ਆ ਕੇ। ਚੈਨਰ ਦੇ ਵਿੱਚੋਂ ਦੀ ਲੰਘਾਇਆ ਹੈਗਾ ਵੀ ਮਜ਼ਬੂਤੀ ਪੂਰੀ ਬਣੀ ਰਹੇ ਇਹਦੀ।
ਹਾਂ, ਨਾਲ ਐਂਗਲ ਜੋੜੀ ਹੈ, ਨਾਲ ਵਿੱਚ ਦੀ ਸਰੀਆ ਲੰਘਾਇਆ ਪੂਰੀ।
ਠੀਕ ਹੈ ਜੀ। ਤੇ ਸਾਈਡਾਂ ਕਿਹੜੀਆਂ ਆ ਗਈਆਂ ਇਹਦੀਆਂ?
ਸਾਈਡਾਂ 10 ਗੇਜ, ਫਰਸ਼ 5 mm ਦਾ।
ਫਰਸ਼ 5 mm ਦਾ।
ਹਾਂ ਹਾਂ, ਕੰਪਨੀ ਹੁੰਦੀ ਹੈ ਜੀ ਫਰਸ਼ ਦੀ, ਬਕਾਰੋ ਟੈਸਟਡ ਫਰਸ਼ ਹੁੰਦਾ, ਇੱਕ ਟਾਟਾ ਦਾ ਆਉਂਦਾ ਜੀ।
ਫਰਸ਼ ਦੀ ਵੀ ਕੋਈ ਕੰਪਨੀ ਹੁੰਦੀ ਹੈ ਜੀ? ਅੱਛਾ ਜੀ, ਅੱਛਾ ਜੀ। ਕੀ ਫਰਕ ਹੈ ਜੀ ਉਹਨਾਂ 'ਚ ਫਿਰ?
ਹਾਂ, ਬਕਾਰੋ ਵੀ ਟਾਟਾ ਦੀ ਹੁੰਦਾ ਵੈਸੇ ਤਕਰੀਬਨ, ਐ ਆਉਂਦੀ, ਉਹਦੇ ਮੋਹਰ ਨਹੀਂ ਹੁੰਦੀ ਬਸ।
ਠੀਕ ਹੈ ਜੀ, ਠੀਕ ਹੈ,
ਹਾਂ, ਹੁੰਦਾ ਉਹ ਵੀ ਵਧੀਆ, ਮੋਹਰ ਵਾਲਾ 2 ਰੁਪਈਏ ਮਹਿੰਗਾ ਪੈ ਜਾਂਦਾ, ਅਗਲਾ ਉਹ ਲਵਾ ਲੈਂਦਾ, ਉਹਨਾਂ ਕੋ ਵੀ ਲਾ ਦਿੰਦੇ ਫਿਰ।
ਠੀਕ ਹੈ ਜੀ, ਠੀਕ ਆ। ਡਾਲਾ ਦਿਖਾ ਦਿਓ ਇੱਕ ਵਾਰੀ ਆ ਕੇ ਜੀ, ਡਾਲੇ ਬਾਰੇ ਸਾਰੀ ਇਨਫੋਰਮੇਸ਼ਨ ਦੇ ਦਿਓ ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ।
ਹਾਂ ਜੀ ਹਾਂ, ਡਾਲਾ ਦੇਖੋ ਜੀ, ਡਾਲਾ ਹੈ ਭਰਿਆ ਪੂਰੀ ਮਜ਼ਬੂਤੀ ਨਾਲ।
ਠੀਕ ਆ ਜੀ,
ਤੇ ਜਿਹੜਾ ਇਹਨੂੰ ਕਬਜ਼ਾ ਲਾਇਆ 4-2 ਦੇ ਚੈਨਰ ਦਾ, ਬੀਮ 4-2 ਦੇ ਚੈਨਰ ਦਾ, ਤੇ ਉਦੋਂ ਬਾਅਦ ਗੋਲੀਆਂ ਗਾਲੀਆਂ ਪਿੰਨਾਂ ਪੁੰਨਾਂ ਪਾ ਕੇ ਐਨ ਵਧੀਆ ਕਬਜ਼ੇ ਲਾਏ ਨੇ।
ਠੀਕ ਆ ਜੀ।
ਕੱਲ ਨੂੰ ਡਾਲਾ ਨਹੀਂ ਖੁੱਲੂਗਾ ਆਪਣਾ।
ਅੱਛਾ ਜੀ, ਡੱਲੇ ਦੀ ਪੂਰੀ ਗਾਰੰਟੀ ਆ ਮਤਲਬ।
ਹਾਂ, ਡਾਲਾ ਪੂਰੀ ਮਜ਼ਬੂਤ ਨਾਲ ਬਣਾਇਆ ਜੀ। ਇਹ ਦੋ ਪਾਸੇ ਨੂੰ ਖੁੱਲਦਾ ਜੀ, ਥੱਲੋਂ ਤਾਹਾਂ ਨੂੰ, ਤਾਹਾਂ ਤੋਂ ਥੱਲੇ ਨੂੰ।
ਅੱਛਾ ਜੀ, ਤੇ ਜੇ ਇਹਨੂੰ ਥੱਲੋਂ ਤਾਂ ਨੂੰ, ਠੀਕ ਆ ਜੀ, ਠੀਕ ਆ ਜੀ।
ਹਾਂ, ਇਹਦੀ ਮਜ਼ਬੂਤੀ।
ਤੇ ਜੇ ਸਾਈਡ ਵਾਲਾ ਬਣਵਾਉਣਾ ਹੋਵੇ?
ਸਾਈਡ ਵਾਲਾ ਵੀ ਬਣ ਜਾਂਦਾ, ਉਹਦੇ ਕਬਜ਼ੇ ਲੱਗ ਜਾਂਦੇ ਨੇ ਆਹ ਸਾਈਡ।
ਉਰੇ ਜੀ ਸਾਈਡ ਤੇ ਕਬਜ਼ੇ ਲੱਗ ਜਾਂਦੇ ਨੇ, ਹਨਾ ਜੀ?
ਹਾਂ,
ਠੀਕ ਆ ਜੀ, ਠੀਕ ਆ। ਇੱਕ ਜਾਲੀ ਬਾਰੇ ਦੱਸੋ ਜੀ।
ਜਾਲੀ ਇਹ ਵਧੀਆ ਟਾਟਾ ਦੀ ਲੱਗੀ ਹੋਈ ਹੈ ਇਹਨੂੰ।
ਅੱਛਾ ਜੀ, ਤੇ
ਹਾਂ, ਤੇ ਬਾਕੀ ਆਪਦੇ ਨੰਬਰ ਅਗਲਾ ਕਢਾ ਲੈਂਦਾ, 150 ਰੁਪਏ ਅੱਖਰ ਪੈ ਜਾਂਦਾ।
ਕੁਛ ਵੀ ਲਿਖਵਾ ਸਕਦੇ ਹਾਂ ਜੀ?
ਹਾਂ, ਕੁਝ ਵੀ ਲਿਖਵਾ ਲਓ।
ਡਿਜ਼ਾਈਨ ਕਰਕੇ ਦਵਾਂਗੇ ਫਿਰ ਪੂਰੀ?
ਹਾਂ, ਬੱਚਾ ਅੱਖਰ ਉਹਦੇ ਹਿਸਾਬ ਨਾਲ ਕੱਟ ਦਾਂਗੇ ਅਸੀਂ। ਬਾਕੀ ਤਾਂ ਡਿਜ਼ਾਈਨ ਕਰਕੇ ਦੇਵਾਂਗੇ, ਜਿਹੜੇ ਆ ਸਾਡੀ ਡੈਕੋਰੇਸ਼ਨ ਆ ਉਹ ਪੂਰੀ ਕਰਕੇ ਦੇਵਾਂਗੇ, ਜਿਹੜੇ ਅੱਖਰ ਨੇ ਇਹ ਅਲੱਗ ਲਿਕੜਦੇ ਆ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ। ਇਹ ਜਾਲੀ ਕਿਵੇਂ ਫਿਰ ਤੁਸੀਂ ਟਰਾਲੀ ਦੇ ਵਿੱਚ ਹੀ ਲੈਂਦੇ ਹੋ ਕਿ ਇਹਦੇ ਅੱਡ ਕੋਈ ਹਿਸਾਬ ਲਾਉਣੇ?
ਜਾਲੀ ਦਾ 7000 ਰੁਪਏ ਅਲੱਗ ਲੈਂਦੇ ਜੀ 11 ਫੁੱਟੀ ਦਾ।
ਅੱਛਾ ਜੀ, 11 ਫੁੱਟੀ ਦਾ। ਬਾਕੀ ਜਿਹੜਾ ਸਾਈਜ਼ ਹੋਵੇ।
ਹਾਂ, ਉਦੋਂ ਜਿਹੜਾ ਸਾਈਜ਼ ਵਧੀ ਜਾਂਦਾ ਤਾਂ ਉਹਦੇ ਵੱਧ ਵਧੀ ਜਾਂਦੇ ਨੇ ਪੈਸੇ।
ਠੀਕ ਆ ਜੀ, ਠੀਕ ਆ। ਵੀਰੇ ਤੁਹਾਡੇ ਲਈ ਆਪਾਂ ਵੱਖ-ਵੱਖ ਟਰਾਲੇ ਲੈ ਕੇ ਆਉਂਦੇ ਰਹਿੰਦੇ ਆ ਹਨਾ, ਤੁਸੀਂ ਦੇਖਦੇ ਵੀ ਰਹਿੰਦੇ ਹੋ ਆਪਣੇ ਚੈਨਲ ਤੇ, ਤੇ ਇਹ ਵੀ ਉਹਨਾਂ ਟਰਾਲਾਂ ਚੋਂ ਇੱਕ ਹੈਗਾ।
ਹਾਂ। ਹੂੰ
ਆਪਣੀ ਪਹਿਲਾਂ ਤਾਂ ਸਾਰੀ ਵੀਡੀਓ ਨੂੰ ਲਾਈਕ ਕਮੈਂਟ ਕਰ ਦਿਓ ਜਿਹੜੇ ਫੇਸਬੁੱਕ ਤੇ ਨੇ ਹਨਾ, ਜਾਂ ਫਿਰ ਜਿਹੜੇ ਇੰਸਟਾ ਤੇ ਨੇ ਵੀਰੇ, ਤੇ YouTube ਵਾਲੇ ਸਬਸਕ੍ਰਾਈਬ ਕਰ ਲਓ। ਟਰਾਲੇ ਬਾਰੇ ਆਪਾਂ ਤੁਹਾਨੂੰ ਹੋਰ ਦੋ ਚਾਰ ਚੀਜ਼ਾਂ ਦੱਸ ਦਿਆਂਗੇ।
ਹੂੰ ਵਜਨ 22 ਕੁਆਂਟਲ।
ਵਜਨ ਕਿੰਨਾ ਕਿਹਾ ਸੀ ਤਾਇਆ ਜੀ ਤੁਸੀਂ ਇਹਦਾ? ਵਜਨ ਹੋ ਜੂ 22 ਕੁਆਂਟਲ। ਠੀਕ ਆ ਜੀ, ਠੀਕ ਆ।
ਹਾਂ ਹਾਂ, ਬਿਨਾਂ ਨਾ ਨਾ ਜੈਕ ਵਾਲੀ ਹੈ ਜੀ।
ਬਿਨਾਂ ਜੈਕ ਤੋਂ ਜੀ ਇਹ? ਜੈਕ ਵਾਲੀ। ਅੱਛਾ ਜੀ, ਜੈਕ ਵਾਲਾ ਟਰਾਲਾ।
ਹਾਂ, ਹੈਵੀ ਜੈਕ।
ਠੀਕ ਆ ਜੀ, ਠੀਕ ਆ, ਠੀਕ ਆ।
ਤੇ ਹੱਬਾਂ 10 ਨਟੀਆਂ, ਵੱਡੇ ਬੈਰਿੰਗ, 10 ਨਟੇ ਰਿੰਬ, ਵਧੀਆ ਕੀਲੀਆਂ।
ਹੱਬਾਂ ਦਿਖਾਓ ਇੱਕ ਵਾਰੀ, ਦੇਖੋ ਜੀ। ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂ, ਫੁੱਲ ਗਾਰੰਟੀ ਹੈ ਜੀ।
ਰਿਮ ਦੀ ਗਾਰੰਟੀ ਜੀ? ਠੀਕ ਆ ਜੀ, ਠੀਕ ਆ। ਅੱਛਾ, ਟਾਇਰ ਕਸਟਮਰ ਕਰਦਾ ਹਨਾ ਜੀ?
ਹਾਂ, ਟਾਇਰ ਵਧੀਆ, ਇਹਨੂੰ ਵਧੀਆ ਟਾਇਰ ਲਵਾਏ ਨੇ ਵਾਲੇ ਨੇ, 50,000 ਦਾ ਚੌਕੜਾ ਲੈ ਕੇ ਆਏ ਨੇ।
ਅੱਛਾ ਜੀ,
ਹਾਂ, ਮਾੜੇ ਟਾਇਰ ਨਹੀਂ ਲਾਏ ਹੈਗਾ, ਵਜਨ ਤੇ ਕੰਮ ਲੈਣਾ ਤਾਂ ਵਜਨ ਇੰਨਾ ਕਰਾਇਆ ਟਰਾਲੀ ਦਾ।
ਠੀਕ ਆ ਜੀ, ਠੀਕ, ਠੀਕ ਆ ਜੀ, ਠੀਕ ਆ, ਠੀਕ ਆ।
ਹਾਂ, ਇਹ ਤੋਂ ਹਲਕੀਆਂ ਵੀ ਟਰਾਲੀਆਂ ਬਣਵਾ ਲੈਂਦਾ ਅਗਲਾ।
ਕਿੰਨਾ ਕੁ ਘੱਟ, ਮੈਕਸੀਮਮ ਕਿੰਨਾ ਘੱਟ ਵਜਨ ਹੋ ਸਕਦਾ ਜੀ ਟਰਾਲੇ ਦਾ? 11 6.5 ਦਾ ਜੇ ਆਪਾਂ
ਜਿਹੜੀ ਵਧੀਆ ਟਰਾਲੀ ਬਣੂ ਘੱਟ ਵਜਨ ਦੀ, ਘੱਟੋ ਘੱਟ 18 18.5 ਕੁਆਂਟਲ ਦੀ ਬਣਦੀ ਹੈ, ਉਦੋਂ ਉੱਤੇ ਤਾਂ ਜਿੰਨਾ ਮਰਜ਼ੀ ਵਧਾ ਲਓ ਜੀ।
18 18.5 ਕੁਆਂਟਲ ਦੀ। ਅੱਛਾ ਜੀ, ਜਿੰਨੀ ਹੈਵੀ ਚਾਹੀਦੀ ਆ।
ਹਾਂ, ਥੱਲੇ ਬਾਹਲੀ ਨੀਵੀਂ ਆਪਾਂ ਹਲਕੀ ਟਰਾਲੀ ਬਣਾਉਂਦੇ ਨਹੀਂ, ਜਿਹੜੀ 14 15 ਕੁ ਕੁਆਂਟਲ ਦੀ ਕਹਿ ਦਿੰਦਾ ਅਗਲਾ ਨਾ, ਉਹ ਅਸੀਂ ਬਣਾਉਂਦੇ ਹੀ ਨਹੀਂ ਜੀ, ਉਹਦਾ ਬਿਲਕੁਲ ਨਹੀਂ ਬਣਾਉਂਦੇ ਅਸੀਂ।
ਅੱਛਾ, ਉਹਦਾ ਕੋਈ ਫਾਇਦਾ ਨਹੀਂ, ਬਣਾਉਂਦੇ ਹੀ ਨਹੀਂ ਹੈਗੇ। ਠੀਕ ਆ ਜੀ, ਠੀਕ ਆ। ਕਿਹੜਾ ਕਿਹੜਾ ਸਾਈਜ਼ ਬਣਾ ਦਿੰਦੇ, ਇੱਕ ਵਾਰੀ ਉੱਧਰ ਦੱਸ ਦਿਓ ਜੀ।
ਹਾਂ, ਸਾਈਜ਼ ਆਪਾਂ ਸਾਰੇ ਹੀ ਬਣਾ ਦਿੰਦੇ ਹਾਂ ਜੀ। ਹਾਂ, 11 ਫੁੱਟੀ ਤੋਂ ਲੈ ਕੇ 18 ਫੁੱਟੀ, 21 ਫੁੱਟੀ ਤੱਕ ਆਪਾਂ ਸਾਈਜ਼ ਬਣਾਏ ਨੇ ਸਾਰੇ।
ਕਿੱਥੇ ਤੱਕ ਸਾਈਜ਼ ਬਣਾਇਆ ਤੁਸੀਂ? ਜੈਕ ਵਾਲੇ।
16, 14, 15, ਯਾਨੀ ਸਾਰੇ ਸਾਈਜ਼ ਬਣਾਏ ਨੇ ਆਪਾਂ ਨੇ। ਬਣ ਵੀ ਰਹੇ ਨੇ, 14 ਫੁੱਟੇ ਟਰਾਲੇ ਚੱਲ ਰਹੇ ਨੇ ਹੁਣ ਦੁਕਾਨ ਤੇ ਬਣ ਰਹੇ ਨੇ।
ਠੀਕ ਆ ਜੀ, ਠੀਕ ਆ। ਹਾਂ ਜੀ, ਮਤਲਬ ਦਿਖਾਓਗੇ ਅੱਗੇ ਵੀ ਹੋਰ ਟਰਾਲੇ ਸਾਰੇ?
ਹਾਂ ਹਾਂ, ਦਿਖਾਵਾਂਗੇ ਜੀ, ਜ਼ਰੂਰ ਦਿਖਾਵਾਂਗੇ।
ਠੀਕ ਆ ਜੀ, ਠੀਕ ਆ, ਠੀਕ ਆ।
ਫੁੱਲ ਫੁੱਲ ਵਧੀਆ ਬਣਾਇਆ, ਟਾਕੀ ਦਾ ਪੂਰਾ ਵਧੀਆ ਡਿਜ਼ਾਈਨ ਜਦੋਂ ਨਾ।
ਆ ਜਾਓ ਜੀ, ਟਾਕੀ ਦਿਖਾ ਵੀਰੇ, ਲਵੇ ਆ ਕੇ ਇੱਕ ਵਾਰੀ ਟਾਕੀ ਦੇਖੋ ਜੀ।
ਆਹ ਦੇਖੋ, ਕਬਜੇ ਪੂਰੇ ਮਜ਼ਬੂਤ ਦਿੱਤੇ ਨੇ, ਕੱਲ ਨੂੰ ਐ ਨਹੀਂ ਹੈ ਵੀ ਟਾਕੀ ਖੜਕ ਜੂ ਜਮੀ ਭੋਰਾ।
ਠੀਕ ਹੈ ਜੀ। ਆ ਵੀ ਪਲਾਜ਼ਮਾ ਕਟਿੰਗ ਹੈ ਜੀ ਫਿਰ ਸਾਰੀ?
ਹਾਂ ਹਾਂ, ਇਹ ਵੀ ਪਲਾਜ਼ਮਾ ਕਟਿੰਗ ਹੈ ਸਾਰੀ।
ਇਹ ਸਾਰੀ ਪਲਾਜ਼ਮਾ ਕਟਿੰਗ ਆ ਹਨਾ?
ਹਾਂ
ਠੀਕ ਆ ਜੀ, ਠੀਕ ਆ। ਇੱਕ ਆ ਗਿਆ ਆਪਣਾ ਟਾਕੀ ਹਨਾ ਜੀ?
ਹਾਂ, ਇਹ ਟਾਕੀ ਦਾ ਡਿਜ਼ਾਈਨ ਆ ਗਿਆ।
ਇਹ ਫਿਰ ਚਾਦਰ ਮੋੜੀ ਹੈ ਜੀ? ਇਹ ਚਾਦਰ ਮੋੜ ਕੇ ਲਾਈ ਆ।
ਹਾਂ, ਇਹ ਚਾਦਰ ਮੋੜ ਕੇ ਲੈਂਦੀ ਹੈ।
ਉਹ ਵੀ ਲਾ ਦਿੰਦੇ ਹੋ ਤੁਸੀਂ ਉਰੇ ਚੈਨਰ ਬਣਾ ਕੇ?
ਹਾਂ, ਲੱਗ ਜਿਹੜਾ ਕੁਝ ਮਰਜ਼ੀ ਲਵਾ ਲਓ, ਜਾਨੀ ਜ਼ਿਆਦਾ ਇਹੀ ਚੱਲਦਾ ਹੁਣ।
ਠੀਕ ਆ ਜੀ, ਇਹ ਚੀਜ਼ ਚੱਲਦੀ ਹੈ ਜੀ। ਅੱਛਾ ਜ਼ਿਆਦਾ।
ਹਾਂ, ਅੱਜ ਦੇ ਘੜੀ ਇਹੀ ਚੱਲ ਰਿਹਾ।
ਠੀਕ ਆ ਜੀ, ਠੀਕ ਆ, ਠੀਕ ਆ। ਤੇ ਇੱਕ ਇਹਦੀ ਗਾਰੰਟੀ ਦੱਸੋ।
ਜਿਹੜੀ ਆਹ ਚੀਜ਼ ਹੈਗੀ, ਇਹ ਲੀਕ ਤਾਂ ਨਹੀਂ ਹੁੰਦੀ?
ਨਹੀਂ ਨਹੀਂ, ਇਹ ਓਰੀਜਨਲ ਪਾਈਪਾਂ ਨੇ ਜੀ, ਓਰੀਜਨਲ ਪਾਈਪ ਆਪ ਵੈਲਡਿੰਗ ਕਰਾ ਕੇ।
ਠੀਕ ਹੈ ਜੀ।
ਲੋਕ ਚੱਕਵੀਂ ਜੀ ਪਾ ਦਿੰਦੇ ਨੇ, ਉਹ ਨਹੀਂ ਕੰਮ, ਅਸੀਂ ਤਾਂ ਆਪ ਆਪਦੀ ਵੈਲਡਿੰਗ ਕਰਾਉਣੇ ਆ।
ਹਾਂ ਜੀ, ਆਹ ਚੀਜ਼ ਨੂੰ ਦਿਖਾ ਵੀਰੇ, ਆਹ ਦੇਖੋ।
ਹਾਂ ਹਾਂ, ਤੇ ਆਹ ਹੁੱਕ ਆ ਜਿਹੜੀ, ਇਹ 3 ਇੰਚੀ ਵੱਡੇ ਰੇਲ ਦੇ ਬੁਸ਼ ਨਾਲ ਵੈਲਡਿੰਗ ਕਰੀ ਹੋਈ ਜੀ।
ਅੱਛਾ, ਆਹ ਚੀਜ਼ ਨੂੰ,
ਅੰਦਰ ਇੱਥੇ ਤੱਕ ਦਾ ਬੁਸ਼ ਆ ਜੀ, ਆਹ ਰੇਲ ਦਾ ਬੁਸ਼ ਇੱਥੇ ਤੱਕ ਅੰਦਰ ਆ ਇਹ।
ਹਾਂ ਜੀ, ਉਰੇ ਤੱਕ ਵੈਲਡਿੰਗ ਕਰੀ ਹੋਈ ਅੰਦਰ।
ਹਾਂ, ਅੰਦਰ ਦਾ ਇੰਨਾ ਲੰਮਾ ਹੀ ਇਹ। ਇਹ ਓਰੀਜਨਲ ਬੁਸ਼ ਪਾਇਆ ਜੀ ਇਹਦੇ ਵਿੱਚ।
ਠੀਕ ਹੈ ਜੀ। ਓਰੀਜਨਲ ਬੁਸ਼ ਪਾਇਆ ਹੈ ਜੀ, ਫੁੱਲ ਗਾਰੰਟੀ ਆ ਮਤਲਬ।
ਹਾਂ, ਫੁੱਲ ਨਾਲ, ਕਿਤੋਂ ਕੋਈ ਘਾਟ ਨਹੀਂ ਛੱਡੀ ਹੋਈ ਟਰਾਲੀ 'ਚ, ਸਾਰੀ ਐਨ ਬਣਾਈ ਪਈ ਹੈ।
ਠੀਕ ਹੈ ਜੀ। ਹਾਂਜੀ ਵੀਰੇ, ਹੁਣ ਆਪਾਂ ਨਾ ਤੁਹਾਡੀ ਗੱਲ ਕਰਾਉਣੇ ਆ ਉਹਨਾਂ ਨਾਲ ਜਿਨ੍ਹਾਂ ਨੇ ਇਹ ਟਰਾਲਾ ਬਣਵਾਇਆ ਗਾ। ਆਪਾਂ ਉਹਨਾਂ ਤੋਂ ਪੁੱਛਦੇ ਆਂਗੇ ਉਹਨਾਂ ਨੂੰ ਕੰਮ ਕਿਵੇਂ ਲੱਗਿਆ ਹਨਾ, ਤੇ ਕਿਹੜਾ ਪਿੰਡ ਆ ਉਹਨਾਂ ਦਾ। ਕਿਵੇਂ ਹੋ ਜੀ,
ਬਹੁਤ ਵਧੀਆ, ਠੀਕ ਆ ਜੀ।
ਕਿਵੇਂ ਲੱਗਿਆ ਜੀ ਤੁਹਾਨੂੰ ਆਪਣਾ ਕੰਮ ਟਰਾਲੇ ਦਾ?
ਬਹੁਤ ਵਧੀਆ ਲੱਗਿਆ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਠੁੱਲੇਵਾਲ ਜੀ।
ਠੁੱਲੇ ਵਾਲਾ। ਤੁਸੀਂ ਉਰੇ ਕਿਵੇਂ, ਮਤਲਬ ਕੋਈ ਕੰਟੈਕਟ ਕਿਵੇਂ ਦੇਖਣਾ ਸੀ ਕੰਮ?
ਟਰੈਕਟਰ ਸਾਡੇ ਗਵਾਂਢੀ ਬਣਵਾ ਕੇ ਲਗਾਏ ਤੀ।
ਅੱਛਾ ਜੀ, ਉਰੋਂ ਹੀ।
ਹਾਂ, ਅਸੀਂ ਉਹਨਾਂ ਦੇਖਿਆ ਕਰਿਆ ਕੰਮ, ਫਿਰ ਕੰਮ ਬਹੁਤ ਵਧੀਆ ਲੱਗਿਆ, ਫਿਰ ਇੱਥੇ ਦੇਖ ਕੇ
ਠੀਕ ਹੈ ਜੀ, ਤੁਸੀਂ ਉਹਨਾਂ ਨੂੰ ਪੁੱਛਿਆ ਜਾਂ? ਅੱਛਾ ਜੀ, ਕਿਵੇਂ ਲੱਗਿਆ ਕੰਮ ਤੁਹਾਨੂੰ ਉਹਨਾਂ ਦਾ? ਇਹ ਟਰਾਲਾ ਕਿਵੇਂ ਲੱਗਿਆ ਜੀ ਤੁਹਾਨੂੰ? ਇੱਧਰ ਆ ਜਾਓ।
ਇਹ
ਇਹ ਟਰਾਲਾ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ, ਬੱਤ ਲੱਗਿਆ ਕੰਮ।
ਅੱਛਾ ਜੀ, ਵਧੀਆ ਲੱਗਿਆ ਜੀ।
ਹਾਂਜੀ ਹਾਂ,
ਤੇ ਮਤਲਬ ਡਿਜ਼ਾਈਨ ਤੁਸੀਂ ਉਹਨਾਂ ਤੋਂ ਹੀ ਕਰਵਾਇਆ ਸੀ ਜਾਂ ਤੁਸੀਂ ਆਪ ਕਰਵਾਇਆ ਸੀ ਕੁਛ?
ਡਿਜ਼ਾਈਨ ਮਿਸਤਰੀਆਂ ਨੇ ਕਰਿਆ ਜੀ ਅਸਲ ਤਾਂ।
ਮਿਸਤਰੀਆਂ ਨੇ ਆਪਣੇ ਆਪ ਕਰਿਆ ਹੈ ਜੀ।
ਹਾਂ,
ਠੀਕ ਹੈ ਜੀ, ਠੀਕ। ਕਿਵੇਂ ਲੱਗਿਆ ਕੰਮ ਫਿਰ?
ਕੰਮ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ, ਠੀਕ ਆ।
ਹਾਂ,
ਦੱਸੋ ਜੀ ਆਪਣੇ ਉਧਰ ਦਰਸ਼ਕਾਂ ਨੂੰ ਦੱਸੋ ਕੁਛ, ਕਿਵੇਂ ਲੱਗਿਆ?
ਕੰਮ ਬਹੁਤ ਵਧੀਆ ਲੱਗਿਆ ਜੀ, ਮਿਸਤਰੀ ਸਾਹਿਬ ਦਾ ਪੂਰਾ ਬਹੁਤ ਟੌਪ। ਪਹਿਲਾਂ ਹੀ ਦੇਖ ਕੇ ਗਏ ਸਾਡੇ ਗਵਾਂਢ ਪਿੰਡ ਚ ਬਗਣੀ ਦੀ ਟਰਾਲੀ, ਟਰਾਲਾ ਉਹ ਦੇਖਿਆ, ਸਾਰਾ ਕੁਝ ਦੇਖਿਆ, ਜਿਵੇਂ ਆਹ ਏਂਗਲਾਂ ਵਗੈਰਾ ਇਹਨਾਂ ਨੇ ਵਿੱਚ ਲਾਈਆਂ ਨੇ ਨਾ, ਮਜ਼ਬੂਤੀ ਕਰੀ ਆਹ ਚੀਜ਼ ਦੀ।
ਠੀਕ ਹੈ ਜੀ। ਅੱਛਾ ਜੀ। ਹਾਂ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਇਹ ਦੇਖਿਆ, ਫਿਰ ਅਸੀਂ ਤਾਂ ਇੱਥੇ ਆਏ, ਇਹਨਾਂ ਕੋਲੇ ਆਏ ਫਿਰ।
ਠੀਕ ਹੈ ਜੀ। ਮਾਲ ਸਾਰਾ ਟਾਟਾ ਦਾ ਲਵਾਇਆ ਹੈ ਜੀ ਤੁਹਾਨੇ।
ਹਾਂ ਜੀ ਹਾਂ।
ਨੰਬਰ ਬੋਲ ਦਿਓ ਜੀ ਇੱਕ ਵਾਰੀ ਆਪਣਾ ਉਧਰ।
ਨਹੀਂ, ਨੰਬਰ ਆਪਣਾ ਹੈਗਾ 99146 08630, MK road, Malerkotla, ਨਜ਼ਦੀਕ ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਆਪਣੀ ਵਰਕਸ਼ਾਪ ਆ ਧੂਰੀ।
ਧੂਰੀ। ਨੰਬਰ ਵੀਰੇ ਮੈਂ ਸਕਰੀਨ ਤੇ ਵੀ ਦੇ ਰਿਹਾ ਥੱਲੇ ਹਨਾ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਜਿਹੜੇ ਆਪਣੇ ਚੈਨਲ ਦੇਖ ਰਹੇ ਨੇ ਵੀਰੇ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਠੀਕ ਆ ਵੀਰੇ, ਨੰਬਰ ਨੀਚੇ ਚੱਲ ਰਹੇ ਨੇ, ਕੰਟੈਕਟ ਕਰ ਲਓ ਮਿਸਤਰੀ ਸਾਹਿਬ ਨਾਲ, ਤੇ ਮੇਰਾ ਨੰਬਰ ਵੀ ਸਾਈਡ ਦਿੱਤਾ ਹੋਇਆ, ਜੇ ਨੰਬਰ ਨਹੀਂ ਲੱਗ ਰਿਹਾ ਹੈਗਾ ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਠੀਕ ਆ ਵੀਰੇ, ਇੱਥੇ ਆਪਾਂ ਵੀਡੀਓ ਕਰਦੇ ਹਾਂ ਸਮਾਪਤ।
20 ਰੁਪਏ ਦੇਣੇ ਨੇ ਉਹਦੇ।
ਧੰਨਵਾਦ ਜੀ ਸਾਰਿਆਂ ਦਾ।
ਚੱਲ ਮੇਰੇ।